Drugs ਦੀ ਸਮੱਸਿਆ ਤੇ ਗਵਰਨਰ gulab chand kataria ਦਾ ਵੱਡਾ ਬਿਆਨ, ਕਿਹਾ ਡਰੱਗਸ 'ਚ ਨੰਬਰ ਵਨ ਹੈ ਮੇਰਾ ਪੰਜਾਬ, ਕੁਝ ਸਰਹੱਦੀ ਪਿੰਡਾਂ 'ਚ ਨਹੀਂ ਬਚੇ ਅਠਾਰਾਂ ਤੋਂ ਤੀਹ ਸਾਲ ਦੇ ਜਵਾਨ। ਡਰੱਗ ਖਿਲਾਫ punjab police ਦਾ ਮਾਸਟਰ ਪਲਾਨ, ਡੀਜੀਪੀ ਨੇ ਐਸਐਸਪੀ ਤੇ ਪੁਲਿਸ ਕਮਿਸ਼ਨਰਾਂ ਨਾਲ ਕੀਤੀ ਮੀਟਿੰਗ। ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਘੜੀ ਰਣਨੀਤੀ। ਬਠਿੰਡਾ ਤੋਂ ਪਰੇਸ਼ਾਨ ਕਰਨ ਵਾਲੀ ਵੀਡੀਓ ਆਈ ਸਾਹਮਣੇ, ਪਾਰਕ 'ਚ ਬੈਠੇ ਦੋ ਨੌਜਵਾਨ ਲਾ ਰਹੇ ਸੀ ਨਸ਼ੇ ਦਾ ਟੀਕਾ। ਪੁਲਿਸ ਨੇ ਇੱਕ ਨੌਜਵਾਨ ਦੀ ਪਛਾਣ ਕਰਕੇ ਭੇਜਿਆ ਨਸ਼ਾ ਛਡਾਊ ਕੇਂਦਰ। ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ 'ਚ ਉੱਚ ਪੱਧਰੀ ਬੈਠਕ, ਐਨਐਸਏ, ਸੀਡੀਐਸ ਤੇ ਤਿੰਨੇ ਫੌਜਾਂ ਦੇ ਮੁਖੀ ਬੈਠਕ 'ਚ ਰਹੇ ਮੌਜੂਦ। ਰੱਖਿਆ ਮੰਤਰੀ ਤੇ ਵਿਦੇਸ਼ ਮੰਤਰੀ ਵੀ ਬਣੇ ਬੈਠਕ ਦਾ ਹਿੱਸਾ। ਬੀਬੀਐਮਬੀ ਜ਼ਰੀਏ ਹਰਿਆਣਾ ਵੱਲੋਂ ਵਾਧੂ ਪਾਣੀ ਦੀ ਕੀਤੀ ਮੰਗ ਨੂੰ ਸੀਐਮ ਮਾਨ ਦੀ ਕੋਰੀ ਨਾ, ਕਿਹਾ ਪੰਜਾਬ ਕੋਲ ਇੱਕ ਬੂੰਦ ਵੀ ਵਾਧੂ ਪਾਣੀ ਨਹੀਂ, ਪਾਕਿਸਤਾਨ ਦਾ ਪਾਣੀ ਰੋਕ ਕੇ ਭਰੋ ਪੰਜਾਬ ਦੇ ਡੈਮ, ਫਿਰ ਲੈ ਲੈਣਾ ਹਰਿਆਣੇ ਦਾ ਪਾਣੀ। ਜਲੰਧਰ 'ਚ ਈਸਾਈ ਭਾਈਚਾਰੇ ਨੇ ਰੈਪਰ ਬਾਦਸ਼ਾਹ ਖਿਲਾਫ ਪੁਲਿਸ ਨੂੰ ਦਿੱਤੀ ਸ਼ਿਕਾਇਤ। ਵੈਲਵਟ ਫਲੋ ਗਾਣੇ 'ਚ ਚਰਚ ਤੇ ਬਾਈਬਲ ਨੂੰ ਲੈ ਕੇ ਗਲਤ ਸ਼ਬਦਾਵਲੀ ਵਰਤਣ ਦੇ ਇਲਜ਼ਾਮ। ਟਾਂਡਾ 'ਚ ਵੱਡੇ ਰੇਲ ਹਾਦਸੇ ਦੀ ਸਾਜ਼ਿਸ਼ ਫੇਲ, ਅਣਪਛਾਤੇ ਬਦਮਾਸ਼ਾਂ ਨੇ ਰੇਲਵੇ ਟਰੈਕ ਨੂੰ ਪਹੁੰਚਾਇਆ ਨੁਕਸਾਨ, ਅਧਿਕਾਰੀਆਂ ਦੀ ਮੁਸਤੈਦੀ ਕਰਕੇ ਟਲਿਆ ਹਾਦਸਾ। ਗੁਰਦਾਸਪੁਰ ਦੇ ਪਿੰਡ ਬਾਈਆਂ 'ਚ ਕਿਸਾਨ ਤੇ ਪੁਲਿਸ ਆਹਮੋ ਸਾਹਮਣੇ, ਐਕਸਪ੍ਰੈਸ ਵੇ ਲਈ ਜ਼ਮੀਨ ਦਾ ਕਬਜ਼ਾ ਲੈਣ ਪਹੁੰਚਿਆ ਸੀ ਪ੍ਰਸ਼ਾਸਨ। ਕਿਸਾਨ ਬੋਲੇ, ਸਾਨੂੰ ਨਹੀਂ ਮਿਲਿਆ ਪੂਰਾ ਮੁਆਵਜ਼ਾ। ਪੰਜਾਬੀਆਂ ਨੂੰ ਲੱਗੇਗਾ ਮਹਿੰਗਾਈ ਦਾ ਝਟਕਾ, ਕੱਲ੍ਹ ਤੋਂ ਵੇਰਕਾ ਦਾ ਦੁੱਧ ਦੋ ਰੁਪਏ ਪ੍ਰਤੀ ਲੀਟਰ ਹੋ ਰਿਹਾ ਮਹਿੰਗਾ। ਇੱਕ ਲੀਟਰ ਫੁੱਲ ਕਰੀਮ ਮਿਲਕ ਦਾ ਰੇਟ ਹੁਣ ਉਣਹੱਤਰ ਰੁਪਏ। ਸਤਿ ਸ਼੍ਰੀ ਅਕਾਲ, news eighteen punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਡਰੱਗਸ ਤੋਂ। ਪੰਜਾਬ ਸਰਕਾਰ ਨੇ ਇਕੱਤੀ ਮਈ ਤੱਕ ਦੀ ਡੈਡਲਾਈਨ ਦੇ ਦਿੱਤੀ ਹੈ ਔਰ ਡੀਜੀਪੀ ਨੇ ਵੀ ਸਾਰੇ ਅਧਿਕਾਰੀਆਂ ਨੂੰ ਪੁਲਿਸ ਕਮਿਸ਼ਨਰ ਤੋਂ ਲੈ ਕੇ ਤੇ ਐਸਐਚਓ ਤੱਕ ਦੀ ਜ਼ਿੰਮੇਵਾਰੀ ਤੈਅ ਕੀਤੀ ਹੈ ਕਿ ਇਕੱਤੀ ਮਈ ਤੱਕ ਨਸ਼ਾ ਪੰਜਾਬ ਚੋਂ ਖਤਮ ਹੋਣਾ ਚਾਹੀਦਾ। ਪਰ ਇਸ ਸਭ ਦੇ ਵਿਚਾਲੇ ਪੰਜਾਬ ਦੇ ਗਵਰਨਰ ਦਾ ਇੱਕ ਵੱਡਾ ਬਿਆਨ ਆਇਆ ਡਰੱਗਸ ਨੂੰ ਲੈ ਕੇ। ਮੇਰਾ ਪੰਜਾਬ, ਉਹਨਾਂ ਨੇ ਮੇਰਾ ਪੰਜਾਬ ਕਹਿ ਕੇ ਸੰਬੋਧਨ ਕੀਤਾ ਕਿਉਂਕਿ ਗਵਰਨਰ ਕਸਟੋਡੀਅਨ ਹੁੰਦੇ ਨੇ, ਔਰ ਉਹਨਾਂ ਕਿਹਾ ਕਿ ਡਰੱਗਸ ਦੇ ਵਿੱਚ ਮੇਰਾ ਪੰਜਾਬ ਨੰਬਰ ਵਨ ਹੈ। ਉਹਨਾਂ ਕਿਹਾ ਕਿ ਸਰਹੱਦੀ ਪਿੰਡਾਂ ਦੇ ਵਿੱਚ ਡਰੱਗਸ ਦੇ ਨਾਲ ਸਭ ਤੋਂ ਜ਼ਿਆਦਾ ਬੁਰਾ ਹਾਲ ਹੈ। ਦੋ ਪਿੰਡਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਠਾਰਾਂ ਤੋਂ ਬੱਤੀ ਸਾਲ ਤੱਕ ਦੇ ਜਵਾਨ ਹੀ ਨਹੀਂ ਬਚੇ।
ਉਹਨਾਂ ਕਿਹਾ ਕਿ ਸਰਕਾਰ ਡਰੱਗਸ ਦੇ ਖਿਲਾਫ ਕੰਮ ਕਰ ਰਹੀ ਹੈ, ਡਰੱਗਸ ਦੇ ਖਿਲਾਫ ਜਨ ਅੰਦੋਲਨ ਬਣਾਉਣ ਦੀ ਜ਼ਰੂਰਤ ਹੈ। ਉਹਨਾਂ ਕਿਹਾ ਕਿ ਡਰੱਗਸ ਨੂੰ ਜੇ ਖਤਮ ਕਰਨਾ ਤਾਂ ਇੱਕ ਜਨ ਅੰਦੋਲਨ ਬਣਾਉਣਾ ਪਏਗਾ, ਫਿਰ ਡਰੱਗਸ ਨੂੰ ਖਤਮ ਕੀਤਾ ਜਾ ਸਕਦਾ ਹੈ। ਪਰ ਉਹਨਾਂ ਨੇ ਇਹ ਬੜੀ ਹੈਰਾਨੀਜਨਕ ਇਨਫੋਰਮੇਸ਼ਨ ਜਿਹੜੀ ਹੈ ਉਹ ਸਾਂਝੀ ਕੀਤੀ ਜਾਂ ਬਿਆਨ ਕਹੀਏ ਦਿੱਤਾ ਹੈ ਕਿ ਦੋ ਪਿੰਡਾਂ ਦੇ ਵਿੱਚ ਅਠਾਰਾਂ ਤੋਂ ਬੱਤੀ ਸਾਲ ਦੇ ਜਵਾਨ ਹੈ ਹੀ ਨਹੀਂ।
यह है कि मैं जब बॉर्डर के डिस्ट्रिक्ट में घूमा तो मेरे को तीन गांव ऐसे बॉर्डर डिस्ट्रिक्ट में आमने सामने बात हुई, उनकी बहनें खड़ी हुई, कहा कि गवर्नर साहब और कुछ करो ना करो कोई बात नहीं, पर हमारे बच्चों को नशे से बचाओ। तो उनकी जो पीड़ा समझ में आई कि वास्तव में बहुत गंभीर स्थिति बन गई है। और दो गांव ऐसे मिले जिसमें अठारह साल से लेकर के बत्तीस साल का कोई बच्चा ही नहीं है। सारे बच्चे या तो ड्रग के कारण से दो चार साल में भगवान के यहाँ चले गए, परिवार तबाह है। देखो क्या, मैं जब पंजाब में गया हूँ तो पंजाब देश का, वैसे तो सारा ही देश ड्रग से परेशान है और प्रधानमंत्री जी ने दो हज़ार बीस से ही नशा मुक्त भारत बने अभियान चला है, लेकिन पंजाब में जाने के बाद लगा कि नंबर एक पर कोई राज्य है तो आज मेरा पंजाब है। और उसमें भी जिस तरह से नए जो बच्चे हैं, बच्चियां हैं जो इससे एडिक्ट हो रही है।
ਤਾਂ ਗਵਰਨਰ ਪੰਜਾਬ ਨੇ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਕਿਹਾ ਕਿ ਮੈਂ ਸਰਹੱਦੀ ਇਲਾਕਿਆਂ ਦਾ ਦੌਰਾ ਕੀਤਾ ਤਾਂ ਉੱਥੇ ਜਿਹੜੀਆਂ ਮਹਿਲਾਵਾਂ ਮਿਲੀਆਂ, ਉਹਨਾਂ ਨੇ ਕਿਹਾ ਕਿ ਸਾਡਾ ਹੋਰ ਕੋਈ ਵਿਕਾਸ ਕਰਵਾਇਓ ਜਾਂ ਨਾ ਕਰਵਾਇਓ, ਪਰ ਸਾਡੇ ਬੱਚਿਆਂ ਨੂੰ ਡਰੱਗਸ ਦੀ ਸਮੱਸਿਆ ਤੋਂ ਬਾਹਰ ਕੱਢੋ, ਸਾਡੇ ਬੱਚਿਆਂ ਨੂੰ ਡਰੱਗਸ ਤੋਂ ਬਚਾ ਲਓ। ਔਰ ਉਹਨਾਂ ਕਿਹਾ ਕਿ ਦੋ ਪਿੰਡਾਂ ਦਾ ਐਸਾ ਐਸਾ ਪਤਾ ਚੱਲਿਆ, ਐਸੇ ਪਿੰਡਾਂ ਦਾ ਜਿਹਦੇ 'ਚ ਅਠਾਰਾਂ ਤੋਂ ਬੱਤੀ ਸਾਲ ਤੱਕ ਦੇ ਉਮਰ ਦੇ ਜਵਾਨ ਹੀ ਹੈ ਨਹੀਂ। ਉਹਨਾਂ ਕਿਹਾ ਕਿ ਐਨੀ ਜ਼ਿਆਦਾ ਸਮੱਸਿਆ ਜਿਹੜੀ ਹੈ ਉਹ ਖਤਰਨਾਕ ਰੂਪ ਅਖਤਿਆਰ ਕਰ ਚੁੱਕੀ ਹੈ। ਇਹ ਗੱਲ ਪੰਜਾਬ ਦੇ ਗਵਰਨਰ ਕਹਿ ਰਹੇ ਨੇ। ਔਰ ਉਹਨਾਂ ਕਿਹਾ ਕਿ ਵੈਸੇ ਤੇ ਇਹ ਸਮੱਸਿਆ ਪੂਰੇ ਦੇਸ਼ ਦੀ ਸਮੱਸਿਆ ਹੈ, ਪਰ ਪੰਜਾਬ ਦੇ ਵਿੱਚ ਇਹ ਸਮੱਸਿਆ ਬਹੁਤ ਜ਼ਿਆਦਾ ਗੰਭੀਰ ਹੈ। ਸਰਕਾਰ ਡਰੱਗਸ ਤੇ ਬੇਸ਼ੱਕ ਕੰਮ ਕਰ ਰਹੀ ਹੈ, ਪਰ ਇਸ ਦੇ ਲਈ ਇੱਕ ਵੱਡੇ ਪੱਧਰ ਤੇ ਜਨ ਅੰਦੋਲਨ ਬਣਾਉਣ ਦੀ ਜ਼ਰੂਰਤ ਹੈ। ਸਾਡੇ ਨਾਲ ਬੀਜੇਪੀ ਤੋਂ ਪ੍ਰਿਤਪਾਲ ਸਿੰਘ ਬਲੀਏਵਾਲ ਜੁੜੇ ਨੇ। ਬਲੀਏਵਾਲ ਸਾਹਿਬ, ਗਵਰਨਰ ਸਾਹਿਬ ਕਹਿ ਰਹੇ ਨੇ ਪਿਛਲੇ ਦਿਨਾਂ ਦੇ ਵਿੱਚ ਸਰਹੱਦੀ ਖੇਤਰਾਂ ਦੇ ਵਿੱਚ ਜਾ ਕੇ ਆਏ ਨੇ ਔਰ ਉਹਨਾਂ ਕਿਹਾ ਕਿ ਇਹ ਸਮੱਸਿਆ ਬੇਹੱਦ ਗੰਭੀਰ ਹੈ। ਦੂਸਰੇ ਪਾਸੇ ਮੈਂ ਸਵਾਲ ਤੁਹਾਨੂੰ ਇਸ ਲਈ ਕਰ ਰਿਹਾ ਕਿ ਇਕੱਤੀ ਮਈ ਦੀ ਡੈਡਲਾਈਨ ਹੈ ਕਿ ਪੰਜਾਬ 'ਚ ਨਸ਼ਾ ਖਤਮ ਕਰਨਾ ਹੈ। ਸੋ ਤੁਸੀਂ ਸਮਝਦੇ ਹੋ ਕਿ ਜਿਸ ਪੱਧਰ ਤੇ ਇਹ ਪਿਛਲੇ ਸਮੇਂ ਦੇ ਵਿੱਚ ਫੈਲਿਆ ਹੈ ਜਾਂ ਜਿਸ ਪੱਧਰ ਤੱਕ ਹੁਣ ਪਹੁੰਚ ਚੁੱਕਿਆ ਹੈ, ਇਹ ਬਿਨਾਂ ਜਨ ਅੰਦੋਲਨ ਤੋਂ ਖਤਮ ਹੋ ਸਕਦਾ?
ਦੇਖੋ, ਗੱਲ ਇਹ ਹੈ ਵਿਜੇਪਾਲ ਜੀ, ਇਹ ਤਾਂ ਸਾਰਿਆਂ ਨੂੰ ਪਤਾ ਕਿ ਜਿਹੜਾ ਨਸ਼ੇ ਦਾ ਕੁਹਾੜ ਹੈ ਪੰਜਾਬ ਦੇ ਵਿੱਚ, ਉਹ ਬਹੁਤ ਜ਼ਿਆਦਾ ਫੈਲ ਚੁੱਕਿਆ। ਅੱਜ ਵੀ ਵੀਡੀਓਸ ਆਈਆਂ ਨੇ ਕਿ ਇੱਕ ਕੁੜੀ ਸ਼ਰੇਆਮ ਡਿੱਗਦੀ ਫਿਰਦੀ ਸੀ ਤੇ ਉਹਨੂੰ ਚਿੱਟੇ ਦੀ ਲਤ ਲੱਗੀ ਹੋਈ ਤੇ ਉਹ ਕਹਿੰਦੀ ਮੈਂ ਚਿੱਟਾ ਪਿੱਟਾ ਤੇ ਇੰਨੇ ਰੁਪਏ ਦਾ ਉਹ ਫਲਾਨੀ ਜਗ੍ਹਾ ਤੋਂ ਲਿਆਂਦਾ। ਸੋ ਇਹ 'ਚ ਤਾਂ ਕੋਈ ਦੋ ਰਾਹ ਹੈ ਨਹੀਂ, ਪੀੜ੍ਹੀ ਸਾਡੀ ਇਸ ਦਲਦਲ ਦੇ ਵਿੱਚ ਪੈ ਗਈ ਹੋਈ ਹੈ। ਤੇ ਜਿਵੇਂ ਗਵਰਨਰ ਸਾਹਿਬ, ਕਿਉਂਕਿ ਉਹ ਜਾ ਕੇ ਆਏ ਆ, ਦੌਰਾ ਕਰਕੇ ਆਏ ਆ, ਤਾਂ ਇੱਕ ਚੀਜ਼ ਤਾਂ ਮੰਨਣ ਵਾਲੀ ਹੈ ਨਾ ਕਿ ਨਸ਼ੇ ਦਾ ਕੁਹਾੜ ਬਹੁਤ ਵੱਡਾ ਫੈਲ ਚੁੱਕਿਆ ਤੇ ਉਸ ਦੇ ਲਈ ਜਨ ਅੰਦੋਲਨ ਚਾਹੀਦਾ।
ਹੂੰ
ਨੋ ਡਾਊਟ ਸਾਰੀਆਂ ਪਾਰਟੀਆਂ ਇਸ ਜਿਹੜੇ ਮਿਸ਼ਨ ਆ ਉਸ ਦੀ ਸਪੋਰਟ ਵੀ ਕਰਦੀਆਂ, ਪਰ ਐਕਚੁਅਲ ਗਰਾਊਂਡ ਤੇ ਹੋਵੇ ਤਾਂ ਕਰਦੀਆਂ ਨੇ। ਇਕੱਤੀ ਮਈ ਦੀ ਡੈਡਲਾਈਨ ਦੇਤੀ ਹੈਗੀ ਹੈ ਸਰਕਾਰ ਨੇ, ਚੰਗੀ ਗੱਲ ਹੈ। ਡੀਜੀਪੀ ਸਾਹਿਬ ਨੇ ਅਗਰ ਸਾਰਿਆਂ ਨੂੰ ਖਿਚਾਈ ਕਰਤੀ ਤੇ ਅਗਰ ਇਹ ਪੰਜਾਬ ਨਸ਼ਾ ਮੁਕਤ ਹੋ ਜਾਏ, ਕਿਉਂਕਿ ਆਪਾਂ ਬਹਾਦਰੀ ਲਈ ਜਾਣੇ ਜਾਂਦੇ ਸੀ, ਅੱਜ ਨਸ਼ਈ ਦੇ ਤੌਰ ਤੇ ਜਾਣੇ ਜਾਂਦੇ ਆ ਸਾਡੇ ਨੌਜਵਾਨ।
ਤੁਸੀਂ ਕੀ ਸਮਝਦੇ ਹੋ, ਪੁਲਿਸ ਚਾਹਵੇ ਤੇ ਕਰਾ ਸਕਦੀ ਹੈ?
ਪੁਲਿਸ ਦੇਖੋ, ਅਲਟੀਮੇਟਲੀ ਤਾਂ ਪੁਲਿਸ ਦੇ ਡਰ ਨਾਲ ਹੀ ਖਤਮ ਹੋਣਾ ਜੀ।
ਹੂੰ
ਜਦੋਂ ਇੱਕ ਆਪਾਂ ਕੋਈ ਚੀਜ਼ ਦਾ ਅੰਦੋਲਨ ਕ੍ਰੀਏਟ ਕੀਤਾ ਜਾਂ ਬਾਕੀ ਚੀਜ਼ਾਂ ਕੀਤੀਆਂ, ਜਦੋਂ ਸਪਲਾਈ ਘਟ ਜੂਗੀ, ਉਹ ਮਹਿੰਗੀ ਹੋ ਜੂਗੀ ਬਹੁਤ ਜ਼ਿਆਦਾ, ਤਾਂ ਅਲਟੀਮੇਟਲੀ ਉਹਨਾਂ ਨੂੰ ਛੱਡਣਾ ਪਊਗਾ।
ਹੂੰ ਹੂੰ
ਲੱਖਾਂ ਦੇ ਹਿਸਾਬ ਦੇ ਨਾਲ ਜਿਹੜਾ ਕਹਿੰਦੇ ਆ ਕਿ ਦਸ ਲੱਖ ਦੇ ਆਸ-ਪਾਸ ਰਜਿਸਟਰਡ ਹੋ ਚੁੱਕਿਆ। ਮੈਂ ਪਿਛਲੇ ਦਿਨੀ ਸਿਹਤ ਮੰਤਰੀ ਦਾ ਬਿਆਨ ਸੁਣ ਰਿਹਾ ਸੀਗਾ ਕਿ ਦਸ ਲੱਖ ਪੇਸ਼ੈਂਟ ਰਜਿਸਟਰਡ ਹੋ ਚੁੱਕਿਆ ਉਹਨਾਂ ਕੋਲ ਜਿਹੜਾ ਗੋਲੀਆਂ ਲੈਣ ਆ ਰਿਹਾ, ਬਾਕੀ ਆ ਰਿਹਾ।
ਹੂੰ
ਤਾਂ ਹਜੇ ਵੀ ਗਿਣਤੀ ਬਹੁਤ ਵੱਡੀ ਹੈ, ਦਸ ਲੱਖ ਨੌਜਵਾਨ, ਯਾਨੀ ਜਿਨ੍ਹਾਂ ਦੀ ਏਜ ਮੇਰੇ ਹਿਸਾਬ ਨਾਲ ਸੋਲਾਂ ਤੋਂ ਪੈਂਤੀ ਜਾਂ ਪੰਤਾਲੀ ਸਾਲ ਦੀ ਉਮਰ ਦੀ ਹੋਊਗੀ, ਜਿਹੜੇ ਨਸ਼ਿਆਂ ਤੇ ਲੱਗੇ ਹੋਏ ਨੇ।
ਹੂੰ ਹੂੰ
ਸੋ ਇੱਕ ਆਪਦੇ ਆਪ ਚਿੰਤਾ ਦਾ ਵਿਸ਼ਾ ਤਾਂ ਜ਼ਰੂਰ ਹੈ ਵਿਜੇਪਾਲ ਜੀ, ਇਸ ਚੀਜ਼ ਨੂੰ ਆਪਾਂ ਨੂੰ ਕੱਟਣਾ ਹੀ ਪਊਗਾ ਕਿਸੇ ਨਾ ਕਿਸੇ ਹੱਦ ਨਾਲ।
ਹੂੰ
ਤਾਂ ਉਹਦੇ ਲਈ ਸਾਰੀਆਂ ਪਾਰਟੀਆਂ ਨੂੰ ਸਹਿਮਤ ਹੋ ਕੇ, ਸਿਰ ਜੋੜ ਕੇ ਗਵਰਨਰ ਸਾਹਿਬ ਨੂੰ, ਸੀਐਮ ਸਾਹਿਬ ਨੂੰ, ਸਿਰਫ ਉਹ ਅਖਬਾਰੀ ਭਾਸ਼ਣ ਜਾਂ ਉਸ ਨੂੰ ਛੱਡ ਕੇ ਗਰਾਊਂਡ ਲੈਵਲ ਤੇ ਕੰਮ ਕਰਨਾ ਹੀ ਪਊਗਾ, ਤਾਂ ਇਹ ਨਸ਼ੇ ਦਾ ਕੁਹਾੜ ਕੱਟਿਆ ਜਾਣਾ।
ਹੂੰ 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 ਹੂੰ
ਕਿਉਂਕਿ ਮੈਂ ਰਾਜਨੀਤੀ ਤੋਂ ਉੱਪਰ ਉੱਠ ਕੇ ਗੱਲ ਕਰ ਰਿਹਾ ਇਹ ਵਾਲੀ ਦੂਸ਼ਣਬਾਜ਼ੀ ਕਰਨੀ ਹੋਵੇ, ਜੇ ਦੂਸ਼ਣਬਾਜ਼ੀ ਦੂਸ਼ਣਬਾਜ਼ੀ ਕਰਨੀ ਹੋਵੇ ਤਾਂ ਬਹੁਤ ਚੀਜ਼ਾਂ ਦੀ ਕਹਿ ਦਾਂਗੇ ਜੀ।
ਬਿਲਕੁਲ ਠੀਕ, ਕਰਨੀ ਵੀ ਚਾਹੀਦੀ ਹੈ, ਕਰਨੀ ਵੀ ਚਾਹੀਦੀ ਹੈ। ਦੇਖੋ, ਇਹ ਪੋਲਿਟਿਕਸ ਨਾਲ ਤੇ ਖਤਮ ਹੋਣਾ ਨਹੀਂ। ਹੂੰ
ਹਾਂ, ਦੂਸ਼ਣਬਾਜ਼ੀ ਮੈਂ ਛੱਤੀ ਸੌ ਚੀਜ਼ਾਂ ਨਹੀਂ ਕਰ ਸਕਦਾ, ਇਹਨਾਂ ਨੇ ਆਹ ਨਹੀਂ ਕੀਤਾ, ਇਹਨਾਂ ਦੇ ਬੰਦੇ ਫੜੇ ਗਏ, ਇਹਨਾਂ ਨੇ ਉਹਦਾ ਘਰ ਨਹੀਂ ਢਾਇਆ, ਉਹਦਾ ਫਲਾਣਾ ਇਹਦਾ ਨਹੀਂ ਢਾਇਆ, ਤਾਂ ਉਹ ਗੱਲ ਵੱਖਰੀਆਂ ਨੇ।
ਹੂੰ ਹੂੰ ਹੂੰ
ਪਰ ਹਾਂ, ਅਗਰ ਆਪਾਂ ਇਸ ਚੀਜ਼ ਤੋਂ ਬਚਾਉਣੇ ਆ ਆਪਦੇ ਨੌਜਵਾਨ, ਤਾਂ ਸਾਰਿਆਂ ਨੂੰ ਸਿਰ ਜੋੜ ਕੇ ਤੇ ਇਕੱਠਿਆਂ ਕੰਮ ਕਰਨਾ ਪਊਗਾ, ਤਾਂ ਹੱਲ ਹੋਊਗਾ ਜੀ।
ਹੂੰ ਠੀਕ ਹੈ, ਧੰਨਵਾਦ ਬਲੀਏਵਾਲ ਜੀ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਰੱਖਣ ਦੇ ਲਈ। ਤਾਂ ਪੰਜਾਬ ਦੇ ਗਵਰਨਰ ਦਾ ਬਿਆਨ ਕਾਫੀ ਸੀਰੀਅਸ ਹੈ, ਗੰਭੀਰ ਜ਼ਰੂਰ ਹੈ, ਇਸ ਤੇ ਇਸ ਦੇ ਮਾਇਨੇ ਬਹੁਤ ਵੱਡੇ ਨੇ, ਪਰ ਜੇ ਇਸ ਤੇ ਵਾਕਿਆ ਹੀ ਸਖਤੀ ਦੇ ਨਾਲ ਇਸੇ ਤਰੀਕੇ ਨਾਲ ਲੱਗੇ ਰਹਿਣ, ਕਿਉਂਕਿ ਹੁਣ ਜਿਸ ਜਨ ਅੰਦੋਲਨ ਦਾ ਇਹ ਜ਼ਿਕਰ ਕਰ ਰਹੇ ਨੇ, ਗਵਰਨਰ ਵੱਲੋਂ ਵੀ ਜ਼ਿਕਰ ਕੀਤਾ ਗਿਆ, ਉਹਦੇ 'ਚ ਆਲਰੇਡੀ ਲੋਕ ਇਨਵੋਲਵ ਹੋ ਚੁੱਕੇ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਕਮੇਟੀਆਂ ਬਣ ਚੁੱਕੀਆਂ ਨੇ, ਤਕਰੀਬਨ ਪੰਚਾਇਤਾਂ ਮਤੇ ਪਾ ਚੁੱਕੀਆਂ ਨੇ। ਗਵਰਨਰ ਨੂੰ ਮਿਲ ਕੇ ਪਿਛਲੇ ਦਿਨੀ ਇੱਕ ਨੰਬਰਦਾਰ ਯੂਨੀਅਨ ਮਿਲੀ ਸੀ, ਉਹਨਾਂ ਨੇ ਵੀ ਕਿਹਾ ਕਿ ਜੇ ਕੋਈ ਵੀ ਵਿਅਕਤੀ ਸਾਡੇ ਪਿੰਡ ਦੇ ਵਿੱਚ ਨਸ਼ਾ ਤਸਕਰੀ ਕਰਦਾ ਹੈ, ਜਿਹੜੇ ਜਿਹੜੇ ਪਿੰਡਾਂ ਦੇ ਉਹ ਨੰਬਰਦਾਰ ਨੇ, ਤਾਂ ਅਸੀਂ ਕਦੇ ਵੀ ਉਹਦੀ ਜ਼ਮਾਨਤ ਨਹੀਂ ਦੇਵਾਂਗੇ। ਬਹੁਤ ਸਾਰੇ ਥਾਵਾਂ ਤੇ ਲੋਕ ਨਸ਼ਾ ਤਸਕਰਾਂ ਨੂੰ ਫੜ ਰਹੇ ਨੇ, ਉਹਨਾਂ ਦੀ ਪੁਲਿਸ ਨੂੰ ਜਾਣਕਾਰੀ ਦੇ ਰਹੇ ਨੇ। ਪਿੰਡਾਂ ਦੇ ਵਿੱਚ ਵੱਡੇ ਪੱਧਰ ਤੇ ਵਿਰੋਧ ਹੋਣ ਲੱਗਿਆ ਪਿਛਲੇ ਸਮੇਂ ਦੇ ਵਿੱਚ, ਪਰ ਕੋਈ ਵੀ ਚੀਜ਼ ਜਿਹੜੀ ਹੁੰਦੀ ਹੈ ਉਸ ਨੂੰ ਜੜੋਂ ਪੱਟਣ ਦੇ ਲਈ, ਉਸ ਨੂੰ ਬਿਲਕੁਲ ਖਤਮ ਕਰਨ ਦੇ ਲਈ ਇੱਕ ਬਹੁਤ ਵੱਡੇ ਐਫਰਟ ਦੀ, ਇੱਕ ਵੱਡੇ ਸੰਘਰਸ਼ ਦੀ ਲੋੜ ਹੁੰਦੀ ਹੈ। ਕਈ ਵਾਰੀ ਇਹ ਚੀਜ਼ਾਂ ਜਿਹੜੀਆਂ ਨੇ ਇਹ ਸਿਆਸੀ ਦੂਸ਼ਣਬਾਜ਼ੀ ਦੇ ਵਿੱਚ ਉਲਝ ਕੇ ਰਹਿ ਜਾਂਦੀਆਂ ਨੇ, ਪਰ ਜੇ ਉਸ ਨੂੰ ਗੰਭੀਰਤਾ ਨਾਲ ਲਿਆ ਜਾਵੇ ਤਾਂ ਇਹਨਾਂ ਚੀਜ਼ਾਂ ਤੇ ਕਾਬੂ ਪਾਉਣਾ ਵੀ ਕੋਈ ਵੱਡੀ ਗੱਲ ਨਹੀਂ। ਖੈਰ, ਇਕੱਤੀ ਮਈ ਦੀ ਡੈਡਲਾਈਨ ਪੰਜਾਬ ਸਰਕਾਰ ਵੱਲੋਂ ਦਿੱਤੀ ਗਈ ਹੈ। ਪੁਲਿਸ ਦੀ ਸਖਤੀ ਸਭ ਤੋਂ ਵੱਡਾ ਫੈਕਟਰ ਹੈ ਜੋ ਇਸ ਦੇ ਵਿੱਚ ਕੰਮ ਆ ਸਕਦਾ ਹੈ, ਔਰ ਕੀ ਪੁਲਿਸ ਦੀ ਸਖਤੀ ਇਸ ਤੇ ਕਿੰਨੀ ਲਗਾਮ ਲਗਾ ਪਾਉਂਦੀ ਹੈ, ਇਹ ਚੁਣੌਤੀ ਜ਼ਰੂਰ ਬਹੁਤ ਵੱਡੀ ਹੈ, ਪਰ ਪੁਲਿਸ ਨੇ ਇਹ ਚੁਣੌਤੀ ਲਈ ਹੈ। ਪੰਜਾਬ ਦੇ ਡੀਜੀਪੀ ਨੇ ਅੱਜ ਇੱਕ ਵੱਡੀ ਮੀਟਿੰਗ ਕਰਕੇ ਸਾਰੇ ਪੁਲਿਸ ਅਧਿਕਾਰੀਆਂ ਨੂੰ, ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਨੇ, ਉਹਨਾਂ ਨੂੰ ਹਦਾਇਤਾਂ ਦਿੱਤੀਆਂ ਨੇ ਔਰ ਇੱਕ ਇੱਕ ਫੁੱਲ ਪ੍ਰੂਫ ਪਲਾਨ ਵੀ ਤਿਆਰ ਕੀਤਾ ਔਰ ਜ਼ਿੰਮੇਵਾਰੀ ਐਸਐਚਓ ਪੱਧਰ ਤੱਕ ਨਿਰਧਾਰਿਤ ਕੀਤੀ ਜਾਏਗੀ।
तो मेरे को तीन गांव ऐसे बॉर्डर डिस्ट्रिक्ट में आमने सामने बात हुई, उनकी बहनें खड़ी हुई, कहा कि गवर्नर साहब और कुछ करो ना करो कोई बात नहीं, पर हमारे बच्चों को नशे से बचाओ। तो उनकी जो पीड़ा समझ में आई कि वास्तव में बहुत गंभीर स्थिति बन गई है। और दो गांव ऐसे मिले जिसमें अठारह साल से लेकर के बत्तीस साल का कोई बच्चा ही नहीं है। सारे बच्चे या तो ड्रग के कारण से दो चार साल में भगवान के यहाँ चले गए, परिवार तबाह है। देखो क्या मैं जो पंजाब में गया हूँ तो पंजाब देश का, वैसे तो सारा ही देश ड्रग से परेशान है और प्रधानमंत्री जी ने दो हज़ार बीस से ही नशा मुक्त भारत बने अभियान चला है। लेकिन पंजाब में जाने के बाद लगा कि नंबर एक पर कोई राज्य है तो आज मेरा पंजाब है। और उसमें भी जिस तरह से नए जो बच्चे हैं, बच्चियां हैं जो इससे एडिक्ट हो रही है।
ਤਾਂ ਨਸ਼ਾ ਬੇਸ਼ੱਕ ਇੱਕ ਗੰਭੀਰ ਸਮੱਸਿਆ ਪੰਜਾਬ ਦੀ ਰਹੀ ਹੈ ਔਰ ਪਿਛਲੇ ਦਸ ਪੰਦਰਾਂ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਵਧਿਆ ਔਰ ਉਹਦੇ ਲਈ ਕੋਈ ਪਾਰਟੀ ਆਪਣੇ ਆਪ ਨੂੰ ਸੁਰਖਰੂ ਨਹੀਂ ਕਹਿ ਸਕਦੀ। ਸਾਰੀਆਂ ਹੀ ਪੰਜਾਬ ਦੀਆਂ ਜਿਹੜੀਆਂ ਸਿਆਸੀ ਧਿਰਾਂ ਨੇ, ਉਹਨਾਂ ਦੇ ਰਾਜਕਾਲ ਦੇ ਵਿੱਚ ਇਹ ਚੀਜ਼ ਇਸੇ ਤਰੀਕੇ ਨਾਲ ਚੱਲਦੀ ਰਹੀ ਹੈ। ਬੇਸ਼ੱਕ ਮੌਜੂਦਾ ਪਾਰਟੀ ਵੀ ਹੋਵੇ, ਤਿੰਨ ਸਾਲ ਦੇ ਵਿੱਚ ਅੰਕੜੇ ਫਿਗਰਸ ਜਿੰਨੀਆਂ ਮਰਜ਼ੀ ਦਿੱਤੀਆਂ ਹੋਣ, ਪਰ ਇਹ ਚੀਜ਼ ਖਤਮ ਨਹੀਂ ਹੋ ਸਕੀ। ਸੋ ਹੁਣ ਇਕੱਤੀ ਮਈ ਦੀ ਡੈਡਲਾਈਨ ਦਿੱਤੀ ਗਈ ਹੈ। ਪੁਲਿਸ ਨੇ ਇਕੱਤੀ ਮਈ ਤੱਕ ਜਿਹੜਾ ਹੈ ਉਹ ਡੈਡਲਾਈਨ ਦਿੱਤੀ ਹੈ। dgp gaurav yadav ਨੇ ਸਾਰੇ ਐਸਐਸਪੀਜ਼ ਤੇ ਪੁਲਿਸ ਕਮਿਸ਼ਨਰਾਂ ਦੇ ਨਾਲ ਮੀਟਿੰਗ ਕੀਤੀ ਤੇ ਆਖਰੀ ਪੜਾਅ ਦੇ ਲਈ ਰਣਨੀਤੀ ਵੀ ਉਲੀਕੀ ਗਈ।
ਕਿ ਨਸ਼ਾ ਮੁਕਤ ਪੰਜਾਬ ਦਾ ਸੁਪਨਾ ਪੂਰਾ ਹੋਣ ਜਾ ਰਿਹਾ ਹੈ? ਕਿ ਪੰਜਾਬ ਦੀ ਜਵਾਨੀ ਨੂੰ ਨਸ਼ੇ ਦੇ ਕੋਹੜ ਤੋਂ ਬਚਾਉਣ ਦੇ ਲਈ ਬਣਾਈ ਰਣਨੀਤੀ ਕਾਰਗਰ ਸਾਬਤ ਹੋ ਰਹੀ ਹੈ? ਇੱਕ ਪਾਸੇ dgp punjab gaurav yadav ਨੇ ਪੁਲਿਸ ਅਫਸਰਾਂ ਨੂੰ ਨਸ਼ੇ ਦੇ ਖਾਤਮੇ ਲਈ ਇਕੱਤੀ ਮਈ ਤੱਕ ਦੀ ਡੈਡਲਾਈਨ ਦਿੱਤੀ ਹੈ ਤੇ ਨਾਲ ਹੀ ਅੱਗੇ ਦੀ ਰਣਨੀਤੀ ਨੂੰ ਲੈ ਕੇ ਮੀਟਿੰਗ ਦਾ ਦੌਰ ਵੀ ਜਾਰੀ ਹੈ। ਚੰਡੀਗੜ੍ਹ 'ਚ ਡੀਜੀਪੀ ਦੀ ਅਗਵਾਈ 'ਚ ਸੂਬੇ ਦੇ ਸਾਰੇ ਵੱਡੇ ਪੁਲਿਸ ਅਧਿਕਾਰੀ ਇਕੱਠੇ ਹੋਏ ਤੇ ਯੁੱਧ ਨਸ਼ਿਆਂ ਵਿਰੁੱਧ ਦੇ ਆਖਰੀ ਪੜਾਅ ਦੇ ਲਈ ਰਣਨੀਤੀ ਉਲੀਕੀ ਗਈ।
ਸਾਰੇ ਸਟੇਟ ਦੇ range D I Gs, S S Ps, commissioner of police ਅਤੇ ਸੀਨੀਅਰ ਅਫਸਰਸ ਦੀ ਇੱਕ ਰਿਵਿਊ ਮੀਟਿੰਗ ਲਈ ਗਈ, ਜਿਸ ਦੇ ਵਿੱਚ ਅ, ਦੋ ਪਾਰਟਸ ਦੇ ਵਿੱਚ ਇਹ ਸਾਰੀ ਸਟ੍ਰੈਟਜੀ ਡਿਸਕਸ ਕੀਤੀ ਗਈ। ਫਸਟ ਪਾਰਟ ਦੇ ਵਿੱਚ ਹੁਣ ਤੱਕ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜਾ ਕੰਮ ਹੋਇਆ ਹੈ, ਉਸ ਦੀ ਡਿਸਟ੍ਰਿਕਟ ਵਾਈਜ਼ ਉਸ ਦਾ ਰਿਵਿਊ ਕੀਤਾ ਗਿਆ, ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ, ਕਿੰਨੇ ਅਚੀਵਮੈਂਟਸ ਉਹਨਾਂ ਦੇ ਰਹੇ, ਕਿੱਥੇ ਗੈਪਸ ਰਹਿ ਗਏ। ਤੇ ਸੈਕੰਡ ਪਾਰਟ ਦੇ ਵਿੱਚ every officer, every district S S P and commissioner of police and range D I G, they were asked to present their plan, as also feedback from the public, feedback from intelligence will be taken. ਤੇ ਉਸ ਤੋਂ ਬਾਅਦ ਇਕੱਤੀ ਤੋਂ ਬਾਅਦ ਇੱਕ ਸਰਵੇ ਕੀਤਾ ਜਾਊਗਾ ਕਿ ਕਿੱਥੇ ਜਿਹੜੇ ਹੈਗੇ, ਕਿਹੜੇ ਕਿਹੜੇ ਅਫਸਰ ਜਿਹੜੇ ਹੈਗੇ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਤੇ ਕਿਹਨਾਂ ਨੇ ਜਿਹੜੇ ਜਿਹੜੇ ਡੈਫੀਸ਼ੀਐਂਟ ਪਾਏ ਗਏ। So accordingly, appropriate rewards and punishments would be given.
ਸਖਤੀ ਦੀ ਗੱਲ ਜਿੱਥੇ ਨਸ਼ੇ ਦੇ ਤਸਕਰਾਂ ਦੇ ਖਿਲਾਫ ਕੀਤੀ ਜਾ ਰਹੀ ਹੈ, ਤਾਂ ਉੱਥੇ ਚੇਤਾਵਨੀ ਪੁਲਿਸ ਅਧਿਕਾਰੀਆਂ ਨੂੰ ਵੀ ਦਿੱਤੀ ਗਈ ਹੈ ਕਿ ਜਵਾਬਦੇਹੀ ਤੁਹਾਡੀ ਵੀ ਤੈਅ ਹੋਵੇਗੀ। ਸਵਾਲ ਇਹ ਵੀ ਉੱਠਦੇ ਰਹੇ ਨੇ ਕਿ ਨਸ਼ੇ ਦੀਆਂ ਵੱਡੀਆਂ ਮੱਛੀਆਂ ਦੇ ਲਈ ਪੁਲਿਸ ਦੇ ਕੋਲ ਕੀ ਐਕਸ਼ਨ ਪਲਾਨ ਹੈ ਤੇ ਜੇਲ੍ਹਾਂ ਦੇ ਵਿੱਚ ਪਹੁੰਚ ਰਹੇ ਨਸ਼ੇ ਦੇ ਖਿਲਾਫ ਕੀ ਕੀਤਾ ਜਾਏਗਾ। ਖੈਰ, ਇਹ ਮੁੱਦੇ ਪੁਲਿਸ ਦੀ ਰਿਵਿਊ ਮੀਟਿੰਗ ਦੇ ਵਿੱਚ ਵੀ ਗੂੰਜੇ।
ਇਸ ਦੇ ਵਿੱਚ ਕਈ ਇੰਪੋਰਟੈਂਟ ਡਿਸੀਜਨਸ ਲਏ ਗਏ ਕਿ accountability of the officers will be fixed up to S H O level. Har S H O, Har sub divisional D S P, every officer will be responsible in his own area, accountable in his own area. So ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈਗੀ, ਉਹ ਜਿਹੜੀ ਪਰਫਾਰਮੈਂਸ ਉਹ ਐਸੈਸ ਕੀਤੀ ਜਾਊਗੀ with the help of professional ਜਿਹੜੇ ਸਾਡੇ ਜਿਹੜੇ ਪੈਰਾਮੀਟਰਸ ਹੈਗੇ। ਇੱਕ ਜਿਹੜਾ ਫੋਕਸ ਏਰੀਆ ਸਾਹਮਣੇ ਆਇਆ ਸੀਗਾ ਕਿ enforcement has to be on the big fish, the big ਉਸ ਉਸ ਦੇ ਲਈ we discussed mechanisms and techniques, how to go after the big fish, ਉਹਨਾਂ ਦੀ ਟਰੈਕਿੰਗ ਕਿਵੇਂ ਕਰਨੀ ਹੈ, ਜਿਹੜੇ ਬੰਦੇ ਹੈਗੇ ਅ, ਅ, ਉਹਨਾਂ ਨੂੰ increasing use of technology as a force multiplier. At the same time, jails would become a big focus of attention. ਜੇਲ੍ਹਾਂ ਦੇ ਵਿੱਚ ਜਿਹੜਾ ਜਿਹੜੀ ਡਰੱਗ ਟ੍ਰੇਡ ਜੇਲ੍ਹਾਂ ਦੇ ਵਿੱਚੋਂ ਚੱਲ ਰਹੀ ਹੈ, ਉਸ ਤੇ ਇੱਕ ਸੀਵੀਅਰ ਕ੍ਰੈਕਡਾਊਨ ਕੀਤਾ ਜਾਊਗਾ। ਜਿਹੜੇ ਸਾਡੇ ਸੱਤ ਸੌ ਪਚਵੰਜਾ ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ, ਉਹਨਾਂ ਤੇ ਫੋਕਸ ਕਰਕੇ denial of access, denial of opportunity in the hotspots, ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ, Punjab Health Department, other education department, there will be complete focus on integrated approach.
ਦਾਅਵੇ ਸਖਤੀ ਵਾਲੇ ਕੀਤੇ ਜਾ ਰਹੇ ਨੇ ਤੇ ਨਾਲ ਹੀ ਦਾਅਵੇ ਤਾਂ ਇਕੱਤੀ ਮਈ ਵਾਲੇ ਵੀ ਨੇ, ਪਰ ਸਵਾਲ ਜ਼ਰੂਰ ਹੈ ਕਿ ਇਕੱਤੀ ਮਈ ਤੱਕ ਨਸ਼ੇ ਦੇ ਵੱਡੇ ਸੁਦਾਗਰਾਂ ਦਾ ਪਰਦਾਫਾਸ਼ ਹੋ ਜਾਵੇਗਾ ਤੇ ਸਰਹੱਦ ਪਾਰ ਤੋਂ ਆਉਂਦੇ ਨਸ਼ੇ ਦੇ ਲਈ ਪੁਲਿਸ ਦੇ ਕੋਲ ਕੀ ਪਲਾਨ ਹੈ ਤੇ ਵਾਕਈ ਇਕੱਤੀ ਮਈ ਤੋਂ ਬਾਅਦ ਪੰਜਾਬ ਦੇ ਵਿੱਚ ਨਸ਼ੇ ਦੀ ਸਪਲਾਈ ਤੇ ਬਰਾਮਦਗੀਆਂ ਵਾਲੀਆਂ ਖਬਰਾਂ ਤੇ ਬ੍ਰੇਕ ਲੱਗ ਜਾਵੇਗੀ। ਚੰਡੀਗੜ੍ਹ ਤੋਂ ਪੰਕਜ ਕਪਾਹੀ, news eighteen Punjab.
ਤੇ ਪੁਲਿਸ ਵੱਲੋਂ ਨਸ਼ੇ ਨੂੰ ਖਤਮ ਕਰਨ ਲਈ ਸਖਤ ਕਦਮ ਚੁੱਕੇ ਜਾ ਰਹੇ ਨੇ। ਉੱਤੇ ਹੀ ਬਠਿੰਡਾ ਦੇ ਵਿੱਚ ਦੋ ਨੌਜਵਾਨ ਸ਼ਰੇਆਮ ਨਸ਼ਾ ਕਰਦੇ ਨਜ਼ਰ ਆਏ। ਹਾਲਾਂਕਿ ਪੁਲਿਸ ਨੇ ਇੱਕ ਨੌਜਵਾਨ ਦੀ ਪਛਾਣ ਕਰਕੇ ਉਸ ਨੂੰ ਨਸ਼ਾ ਛੁਡਾਊ ਕੇਂਦਰ 'ਚ ਭਰਤੀ ਕਰਵਾ ਦਿੱਤਾ।
ਇੱਕ ਪਾਸੇ ਪੰਜਾਬ ਪੁਲਿਸ ਡਰੱਗ ਦੇ ਖਿਲਾਫ ਵੱਡੀ ਪਲਾਨਿੰਗ ਕਰ ਰਹੀ ਹੈ। ਡੀਜੀਪੀ ਨੇ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਟੀਚਾ ਮਿੱਥਿਆ ਹੈ, ਪਰ ਦੂਜੇ ਪਾਸੇ ਗਰਾਊਂਡ ਤੋਂ ਸਾਹਮਣੇ ਆ ਰਹੀਆਂ ਤਸਵੀਰਾਂ ਪਰੇਸ਼ਾਨੀ ਵਧਾਉਣ ਵਾਲੀਆਂ ਨੇ। ਬਠਿੰਡਾ ਤੋਂ ਸਾਹਮਣੇ ਆਈ ਇਹ ਵੀਡੀਓ ਪੁਲਿਸ ਦੀਆਂ ਰਾਹਾਂ ਦੇ ਵਿੱਚ ਕੰਡੇ ਵਿਛਾਉਣ ਦਾ ਕੰਮ ਕਰ ਰਹੀ ਹੈ, ਜਿੱਥੇ ਪੌਸ਼ ਇਲਾਕੇ ਦੇ ਇੱਕ ਪਾਰਕ ਦੇ ਵਿੱਚ ਦੋ ਨੌਜਵਾਨ ਨਸ਼ੇ ਦੇ ਇੰਜੈਕਸ਼ਨ ਲਾ ਰਹੇ ਨੇ।
ਇੱਥੇ ਸਾਰੇ ਘਰ ਆ, ਤੁਸੀਂ ਆਈ ਜਾਂਦੇ ਸ਼ਰੇਆਮ। ਨਹੀਂ ਪਤਾ ਕੀ ਨਹੀਂ ਤੁਹਾਨੂੰ ਆਪ ਨਹੀਂ ਪਤਾ ਲੱਗਦਾ ਕੀ ਕਰ ਰਹੇ ਹੋ ਇੱਥੇ? ਕੱਢ ਟੀਕਾ ਬਾਹਰ ਕੱਢ, ਦਿਖਾ ਟੀਕਾ, ਚਿੱਟਾ ਕੱਢ ਬਾਹਰ। ਤੇ ਇਹ ਚ ਲਾਈ ਜਾਂਦਾ, ਪੰਨੀ ਕਿੱਥੇ ਤੁਹਾਡੀ? ਕੀ ਕਰੀ ਪਤਾ ਨਹੀਂ ਲੱਗਦਾ ਕਿੱਥੇ ਕਰਿਓ?
ਚਲੋ ਚਲੇ ਆਨੇ ਅਸੀਂ।
ਖੜੇ ਹੋ, ਸਿੱਧੇ ਖੜੇ ਹੋ, ਸਾਹਮਣੇ ਸਾਹਮਣੇ ਖੜੇ ਹੋ।
ਬਠਿੰਡਾ ਪੁਲਿਸ ਨੇ ਵੀਡੀਓ ਦੀ ਜਾਂਚ ਕਰਕੇ ਇੱਕ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਜੋ ਨਸ਼ੇ ਦਾ ਆਦੀ ਹੈ ਤੇ ਉਸ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ, ਜਦਕਿ ਉਸ ਦੇ ਦੂਜੇ ਸਾਥੀ ਦੀ ਭਾਲ ਕੀਤੀ ਜਾ ਰਹੀ ਹੈ।
ਉਹਨੂੰ ਆਇਡੈਂਟੀਫਾਈ ਕਰ ਲਿਆ। ਆਇਡੈਂਟੀਫਾਈ ਕਰਨ ਤੋਂ ਬਾਅਦ ਅਸੀਂ ਵੱਖ-ਵੱਖ ਟੀਮਾਂ ਲਗਾ ਕੇ ਜਿਹੜਾ ਹੈਗਾ ਬੰਦੇ ਨੂੰ ਅਸੀਂ ਰਾਉਂਡ ਅਪ ਕਰ ਲਿਆ। ਰਾਉਂਡ ਅਪ ਕਰਨ ਤੋਂ ਬਾਅਦ ਜਦੋਂ ਉਹਦੀ ਮੁੱਢਲੀ ਪੁੱਛਗਿੱਛ ਕੀਤੀ ਗਈ ਤਾਂ ਇਹ ਸਾਹਮਣੇ ਆਇਆ ਵੀ ਜਿਹੜਾ ਬੰਦਾ ਹੈਗਾ ਇਹ ਨਸ਼ੇ ਦਾ ਐਡਿਕਟ ਹੈਗਾ, ਚਿੱਟੇ ਪੀਣ ਦਾ ਆਦੀ ਸੀਗਾ। ਤੇ ਇਸ ਕਰਕੇ ਜਿਹੜਾ ਹੈਗਾ ਇਹਦੇ ਪੇਰੈਂਟਸ ਨਾਲ ਗੱਲ ਕਰਕੇ ਅਸੀਂ ਇਹਨੂੰ।
ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਦਾਅਵੇ ਬਹੁਤ ਵਾਰ ਹੋਏ ਨੇ, ਪਰ ਜ਼ਮੀਨੀ ਪੱਧਰ ਦੀਆਂ ਤਸਵੀਰਾਂ ਪੰਜਾਬ ਦੀ ਦੂਸਰੀ ਕਹਾਣੀ ਨੂੰ ਬਿਆਨ ਕਰਦੀਆਂ ਨੇ। ਇਸ ਵਾਰ ਪੰਜਾਬ ਪੁਲਿਸ ਦੇ ਵੱਲੋਂ ਮਿੱਥਿਆ ਗਿਆ ਟੀਚਾ ਕਿੰਨਾ ਸਫਲ ਹੁੰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਬਠਿੰਡਾ ਤੋਂ ਸੂਰਜਭਾਨ, ਨਿਊਜ਼ ਅਠਾਰਾਂ।
ਤੇ ਹੁਣ ਗੱਲ ਪਾਣੀਆਂ ਦੀ ਲੜਾਈ ਦੀ। ਪੰਜਾਬ ਤੇ ਹਰਿਆਣਾ ਦੇ ਵਿਚਾਲੇ ਪਾਣੀ ਦੇ ਮੁੱਦੇ ਤੇ ਇੱਕ ਵਾਰ ਫਿਰ ਵਿਵਾਦ ਛਿੜਦਾ ਨਜ਼ਰ ਆਇਆ। ਪੰਜਾਬ ਨੇ ਪਾਣੀ ਤੇ ਕੋਰੀ ਨਾ ਕਰ ਦਿੱਤੀ, ਪਰ ਇਸ ਦੇ ਨਾਲ-ਨਾਲ ਹਰਿਆਣਾ ਨੂੰ ਪਾਣੀ ਦੇਣ ਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਫਾਰਮੂਲਾ ਵੀ ਸੁਝਾ ਦਿੱਤਾ।
ਵਿਵਾਦ ਵੀ ਪੁਰਾਣਾ ਹੈ, ਮੰਗ ਵੀ ਪੁਰਾਣੀ ਹੈ ਤੇ ਜਵਾਬ ਵੀ ਨਵਾਂ ਨਹੀਂ। ਜੀ ਹਾਂ, ਮਾਮਲਾ ਹੈ ਪੰਜਾਬ ਤੇ ਹਰਿਆਣਾ ਦੇ ਵਿਚਾਲੇ ਪਾਣੀਆਂ ਦਾ। ਹਰਿਆਣਾ ਨੇ ਪੰਜਾਬ ਤੋਂ ਵਾਧੂ ਪਾਣੀ ਦੀ ਮੰਗ ਕੀਤੀ ਤੇ ਪੰਜਾਬ ਨੇ ਸਾਫ਼ ਇਨਕਾਰ ਕਰ ਦਿੱਤਾ। ਦਰਅਸਲ ਬੀਬੀਐਮਬੀ ਦੀ ਬੈਠਕ ਦੇ ਵਿੱਚ ਹਰਿਆਣਾ ਨੇ ਅੱਠ ਦਿਨ ਦੇ ਲਈ ਪਚਾਸੀ ਸੌ ਕਿਊਸਿਕ ਵਾਧੂ ਪਾਣੀ ਦੀ ਮੰਗ ਕੀਤੀ ਸੀ ਅਤੇ ਇਸ ਮੰਗ ਨੂੰ ਲੈ ਕੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਪੰਜਾਬ ਸਰਕਾਰ ਨੂੰ ਇੱਕ ਚਿੱਠੀ ਵੀ ਲਿਖੀ ਗਈ, ਪਰ ਪੰਜਾਬ ਨੇ ਪਾਣੀ ਦੇਣ ਤੋਂ ਇਹ ਕਹਿ ਕੇ ਸਾਫ਼ ਇਨਕਾਰ ਕਰ ਦਿੱਤਾ ਕਿ ਉਹ ਹਰਿਆਣਾ ਨੂੰ ਉਸ ਦੇ ਹਿੱਸੇ ਦਾ ਪਾਣੀ ਪਹਿਲਾਂ ਹੀ ਦੇ ਚੁੱਕਾ ਹੈ।
ਕਿ ਉਹ ਭਾਖੜਾ ਬਿਆ ਬਿਆਸ ਮੈਨੇਜਮੈਂਟ ਬੋਰਡ ਰਾਹੀਂ ਉਹ ਦਬਾਅ ਬਣਾਇਆ ਜਾ ਰਿਹਾ ਹੈ ਕਿ ਤੁਸੀਂ ਹਰਿਆਣਾ ਨੂੰ ਪਾਣੀ ਦਿਓ, ਹੋਰ ਪਾਣੀ ਦਿਓ, ਵਾਧੂ ਪਾਣੀ ਦਿਓ, ਜਦ ਕਿ ਹਰਿਆਣਾ ਜਿਹੜਾ ਉਹ ਆਪਣਾ ਪਾਣੀ ਹਿੱਸੇ ਦਾ ਸਾਰਾ ਵਰਤ ਚੁੱਕਿਆ। ਮੈਂ ਗੱਲ ਕਲੀਅਰ ਕਰਨੀ ਚਾਹੁੰਦਾ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਕਿ ਇੱਕ ਬੂੰਦ ਵੀ ਪਾਣੀ ਸਾਡੇ ਕੋਲੇ ਫਾਲਤੂ ਨਹੀਂ ਹੈਗਾ।
ਤੇ ਅਸੀਂ ਆਪਣੇ ਲਈ ਪਾਣੀ ਇਸਤੇਮਾਲ ਕਰ ਰਹੇ ਹਾਂ ਆਪਣਾ। ਅਸੀਂ ਆਲਰੇਡੀ ਤੁਹਾਨੂੰ ਤੁਹਾਡੇ ਹਿੱਸੇ ਦਾ ਪਾਣੀ ਦੇ ਚੁੱਕੇ ਹਾਂ, ਤੁਸੀਂ ਤਾਂ ਦੋ ਮਹੀਨੇ ਪਹਿਲਾਂ ਹੀ ਵਰਤ ਚੁੱਕੇ ਹੋ।
ਰੌਲਾ ਪਾਣੀਆਂ ਦਾ ਹੈ, ਪਰ ਜ਼ਿਕਰ ਪਾਕਿਸਤਾਨ ਨੂੰ ਜਾਂਦੇ ਪਾਣੀ ਦਾ ਵੀ ਹੋ ਗਿਆ। ਮੁੱਖ ਮੰਤਰੀ ਮਾਨ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜੋ ਪਾਣੀ ਕੇਂਦਰ ਸਰਕਾਰ ਨੇ ਪਾਕਿਸਤਾਨ ਦਾ ਰੋਕਿਆ ਹੈ, ਉਸ ਨੂੰ ਪੰਜਾਬ ਨੂੰ ਦੇ ਦਿੱਤਾ ਜਾਵੇ ਤਾਂ ਉਹ ਇਸ ਦੇ ਨਾਲ ਪੰਜਾਬ ਦੇ ਡੈਮ ਭਰ ਲੈਣਗੇ ਅਤੇ ਫਿਰ ਹੋਰ ਸੂਬਿਆਂ ਨੂੰ ਵੀ ਪਾਣੀ ਦੇ ਦਿੱਤਾ ਜਾਵੇਗਾ।
ਕਿ ਜਿਹੜਾ ਤੁਸੀਂ ਕਹਿੰਦੇ ਹੋ ਪਾਕਿਸਤਾਨ ਤੋਂ ਅਸੀਂ ਪਾਣੀ ਖੋਹ ਲਿਆ, ਪਾਕਿਸਤਾਨ ਨੂੰ ਅਸੀਂ ਪਾਣੀ ਜਾਣ ਨਹੀਂ ਦੇਣਾ, ਉਹ ਪਾਣੀ ਤੁਸੀਂ ਸਾਨੂੰ ਦੇ ਦਿਓ, ਸਾਡੇ ਡੈਮਾਂ ਨੂੰ ਭਰ ਦਿਓ, ਅਸੀਂ ਅੱਗੇ ਦੇ ਦਾਂਗੇ। ਸਾਡੇ ਤੋਂ ਇੱਕ ਬੂੰਦ ਵੀ ਪਾਣੀ ਫਾਲਤੂ ਦੀ ਉਮੀਦ ਨਾ ਕਰੋ। ਤੁਸੀਂ ਆਪਣਾ ਪ੍ਰਬੰਧ ਇੱਧਰੋਂ ਉੱਧਰੋਂ ਕਰੋ, ਜਾਂ ਤੁਸੀਂ ਜਿਹੜਾ ਤੁਸੀਂ ਕਹਿੰਦੇ ਹੋ ਕਿ ਅਸੀਂ ਰੋਕਾਂਗੇ ਉੱਪਰੋਂ ਪਾਣੀ ਚਨਾਬ ਦਾ, ਜਿਹਲਮ ਦਾ, ਉੱਜ ਦਾ, ਕਸ਼ਮੀਰ ਨਦੀ ਦਾ, ਉਹ ਸਾਰੀਆਂ ਤੁਸੀਂ ਇੱਧਰ ਨੂੰ ਡਾਈਵਰਟ ਕਰ ਦਿਓ ਸਾਡੇ ਵੱਲ, ਤਾਂ ਸਾਡੇ ਡੈਮ ਭਰ ਜਾਣਗੇ ਤਾਂ ਅਸੀਂ ਅੱਗੇ ਕਰ ਦਾਂਗੇ।
ਉਧਰ ਹਰਿਆਣਾ ਬੀਜੇਪੀ ਵੀ ਪਲਟਵਾਰ ਕਰ ਰਹੀ ਹੈ ਅਤੇ ਵਿਵਾਦ ਨੂੰ ਗੈਰ ਜ਼ਰੂਰੀ ਦੱਸ ਰਹੀ ਹੈ।
आपने पहले भी देखा होगा, जब दिल्ली में सरकार दूसरी पार्टी की थी तो रोज कोई ना कोई मुद्दा, बनावटी मुद्दा, बगैर सिर पैर का मुद्दा वो लेके आते हैं। आज पंजाब की जिम्मेवारी है और पंजाब उस जिम्मेवारी को अच्छे से निभाए।
ਪੰਜਾਬ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਪਹਿਲਾਂ ਹੀ ਲੈ ਚੁੱਕਿਆ ਹੈ ਤੇ ਹਰਿਆਣਾ ਨੇ ਪਾਣੀ ਦੀ ਵਰਤੋਂ ਸਹੀ ਢੰਗ ਦੇ ਨਾਲ ਨਹੀਂ ਕੀਤੀ। ਖੈਰ, ਪਾਣੀ ਵਾਲਾ ਵਿਵਾਦ ਮੁੜ ਤੋਂ ਗਰਮਾਇਆ ਹੋਇਆ ਹੈ। ਦੇਖਣਾ ਹੋਵੇਗਾ ਕਿ ਸਿਆਸਤ ਦੀ ਇਹ ਨਹਿਰ ਅੱਗੇ ਕੀ ਮੋੜ ਲੈਂਦੀ ਹੈ। ਚੰਡੀਗੜ੍ਹ ਤੋਂ ਅੰਕਿਤ ਦਿਦਵਾਨੀ ਦੇ ਨਾਲ ਬਿਊਰੋ ਰਿਪੋਰਟ, news eighteen Punjab.
ਤੇ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਕੇਂਦਰ ਸਰਕਾਰ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਅੱਜ ਪੀਐਮ ਰਿਹਾਇਸ਼ ਤੇ ਇੱਕ ਹਾਈ ਲੈਵਲ ਮੀਟਿੰਗ ਹੋਈ, ਕਰੀਬ ਡੇਢ ਘੰਟੇ ਤੱਕ ਮੰਥਨ ਚੱਲਿਆ, ਜਿਸ ਦੇ ਵਿੱਚ ਰੱਖਿਆ ਮੰਤਰੀ ਰਾਜਨਾਥ ਸਿੰਘ ਸ਼ਾਮਲ ਹੋਏ। ਐਨਐਸਏ ਅਜੀਤ ਡੋਵਾਲ ਇਸ ਬੈਠਕ ਦੇ ਵਿੱਚ ਮੌਜੂਦ ਰਹੇ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਇਸ ਮੀਟਿੰਗ 'ਚ ਰਹੇ। ਤਿੰਨਾਂ ਸੈਨਾਵਾਂ ਦੇ ਮੁਖੀ ਵੀ ਇਸ ਬੈਠਕ ਦੇ ਵਿੱਚ ਮੌਜੂਦ ਰਹੇ। ਤੇ ਸ਼੍ਰੀਨਗਰ ਏਅਰਪੋਰਟ ਤੋਂ ਇੱਕ ਵਿਅਕਤੀ ਨੂੰ, ਇੱਕ ਸ਼ੱਕੀ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਗ੍ਰਿਫਤਾਰ ਸ਼ਖਸ ਦਾ ਚਿਹਰਾ ਸ਼ੱਕੀ ਦੇ ਸਕੈਚ ਵਰਗਾ ਹੈ। ਸ਼੍ਰੀਨਗਰ ਤੋਂ ਉਹ ਚੰਡੀਗੜ੍ਹ ਦੀ ਫਲਾਈਟ ਲੈ ਰਿਹਾ ਸੀ। ਕੁਪਵਾੜਾ ਦਾ ਇਹ ਰਹਿਣ ਵਾਲਾ, ਜਿਸ ਦਾ ਨਾਮ ਸ਼ਫੀ ਖਾਨ ਹੈ। ਇਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਇੱਕ ਸਕੈਚ, ਜਿਹੜੇ ਪਿਛਲੇ ਦਿਨੀ ਅੱਤਵਾਦੀਆਂ ਦੇ ਸਕੈਚ ਜਾਰੀ ਕੀਤੇ ਗਏ ਸੀ, ਉਸ ਇੱਕ ਸਕੈਚ ਦੇ ਨਾਲ ਇਸ ਦਾ ਚਿਹਰਾ ਰਲਦਾ ਮਿਲਦਾ ਜਾਪਦਾ ਸੀ, ਜਿਸ ਕਰਕੇ ਇਸ ਸ਼ਖਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਔਰ ਇਸ ਦਾ ਨਾਮ ਸ਼ਫੀ ਖਾਨ ਦੱਸਿਆ ਜਾ ਰਿਹਾ ਹੈ।
ਤੇ ਖਬਰ ਗੁਰਦਾਸਪੁਰ ਤੋਂ ਹੈ, ਜਿੱਥੇ ਕਿਸਾਨ ਤੇ ਪੁਲਿਸ ਆਹਮੋ ਸਾਹਮਣੇ ਹੋ ਗਏ। ਪਿੰਡ ਬਾਈਆਂ ਦੇ ਵਿੱਚ ਕਿਸਾਨਾਂ ਦੀ ਪੁਲਿਸ ਦੇ ਨਾਲ ਬਹਿਸ ਹੋਈ। ਦਰਅਸਲ ਪੁਲਿਸ ਐਕਸਪ੍ਰੈਸ ਵੇ ਦੇ ਲਈ ਜ਼ਮੀਨ ਦਾ ਕਬਜ਼ਾ ਲੈਣ ਪਹੁੰਚੀ ਸੀ, ਜਿੱਥੇ ਜ਼ਮੀਨ ਮਾਲਕਾਂ ਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ ਪਹੁੰਚ ਗਈਆਂ। ਕਿਸਾਨਾਂ ਨੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਮੁਆਵਜ਼ਾ ਨਾ ਮਿਲਣ ਦੇ ਇਲਜ਼ਾਮ ਲਾਏ। ਉਹਨਾਂ ਕਿਹਾ ਕਿ ਜਿੰਨਾ ਮੁਆਵਜ਼ਾ ਦਿੱਤਾ ਜਾ ਰਿਹਾ ਹੈ ਉਹ ਸਾਡੇ ਲਈ ਕਾਫੀ ਨਹੀਂ, ਜ਼ਮੀਨਾਂ ਦੇ ਐਕਚੁਅਲ ਰੇਟ ਤੋਂ ਬਹੁਤ ਜ਼ਿਆਦਾ ਘੱਟ ਹੈ, ਇਸ ਕਰਕੇ ਕਿਸੇ ਕਿਸਾਨ ਨੇ ਮੁਆਵਜ਼ਾ ਹਾਲੇ ਤੱਕ ਚੱਕਿਆ ਨਹੀਂ। ਉਹਨਾਂ ਕਿਹਾ ਕਿ ਸਾਨੂੰ ਜ਼ਮੀਨਾਂ ਦਾ ਪੂਰਾ ਮੁਆਵਜ਼ਾ ਮਿਲੇ, ਸਾਨੂੰ ਕੋਈ ਇਤਰਾਜ਼ ਨਹੀਂ ਐਕਸਪ੍ਰੈਸ ਵੇ ਲਈ ਜ਼ਮੀਨ ਦੇਣ ਤੇ, ਪਰ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਿਹਾ।
ਪ੍ਰਸ਼ਾਸਨ ਨਾਲ ਜੀ, ਪ੍ਰਸ਼ਾਸਨ ਮੈਨੂੰ ਅੱਗੇ ਇੱਕ ਦੋ ਵਾਰ ਆਇਆ, ਮੇਰੇ ਕੋਲ ਯੈਸ ਕਰਾ ਕੇ ਨਾ ਮਿੱਟੀ ਪਾ ਲਈ, ਪਰ ਮੇਰਾ ਫੈਸਲਾ ਕੋਈ ਨਹੀਂ ਕਰਕੇ ਦਿੰਦੇ। ਨਾ ਇਹ ਮੈਨੂੰ ਪੈਸੇ ਲੈ ਕੇ ਦਿੰਦੇ, ਨਾ ਮੈਨੂੰ ਇਹ ਕਬਜ਼ਾ ਲੈ ਕੇ ਦਿੰਦੇ ਆ। ਮੇਰਾ ਸੈਂਤੀ ਕਨਾਲਾਂ ਥਾਂ ਆਇਆ, ਸੈਂਤੀਆਂ ਕਨਾਲਾਂ ਚੋਂ ਮੈਨੂੰ ਦਸਾਂ ਕਨਾਲਾਂ ਦੇ ਨਾ ਪੈਸੇ ਦਿੱਤੇ ਆ ਤੇ ਬਾਕੀ ਪੈਸੇ ਜਿਹੜੇ ਆ ਉਹ ਮੇਰੇ ਭਾਈਵਾਲਾਂ ਨੂੰ ਵੰਡ ਦਿੱਤੇ ਆ, ਸਾਂਝਾ ਖਾਤਾ ਹੋਣ ਕਰਕੇ। ਨਾ ਭਾਈਵਾਲ ਮੈਨੂੰ ਪੈਸੇ ਦਿੰਦੇ ਤੇ ਨਾ ਭਾਈਵਾਲ ਮੈਨੂੰ ਜ਼ਮੀਨ ਦਿੰਦੇ ਆ। ਪ੍ਰਸ਼ਾਸਨ ਕੋ ਮੈਂ ਜਾਂਦਾ ਹੈ ਤਾਂ ਪ੍ਰਸ਼ਾਸਨ ਕਹਿੰਦਾ ਜੀ ਅਸੀਂ ਹੁਣੇ ਕਰ ਦਿੰਦੇ ਆ, ਸਵੇਰੇ ਕਰ ਦਿੰਦੇ ਆ, ਲਾਰੇ ਲਾ ਦਿੰਦਾ ਹੈ।
ਉਹ ਇਹ ਬਾਈਆ ਪਿੰਡ ਦੇ ਵਿੱਚ ਅੱਜ ਨੈਸ਼ਨਲ ਹਾਈਵੇ ਅਥਾਰਟੀ ਦਾ ਜਿਹੜਾ ਪ੍ਰੋਜੈਕਟ ਹੈਗਾ, ਉਹਦੇ ਤਹਿਤ ਮਾਨਯੋਗ ਡੀਸੀ ਸਾਹਿਬ ਦੀ ਰਹਿਨਮਾਈ ਹੇਠ ਇੱਥੇ ਅੱਜ ਜਿਹੜਾ ਸੀਗਾ ਲੈਂਡ ਪੋਜੈਸ਼ਨ ਦਾ ਮੈਟਰ ਸੀਗਾ। ਆਲਰੇਡੀ ਇੱਥੇ ਤੁਸੀਂ ਦੇਖਿਆ ਕਿ ਮਿੱਟੀ ਪਹਿਲਾਂ ਵੀ ਪਈ ਹੋਈ ਹੈ, ਕੰਮ ਚੱਲਿਆ ਹੋਇਆ, ਵਿੱਚ ਕੁਝ ਕੰਮ ਜਿਹੜਾ ਰੁਕਿਆ ਸੀਗਾ ਉਹ ਕੰਮ ਅੱਜ ਦੁਬਾਰਾ ਜਿਹੜਾ ਹੈਗਾ ਆ ਉਹ ਸ਼ੁਰੂ ਕਰਵਾਇਆ ਗਿਆ ਔਰ ਇਹਦੇ ਵਿੱਚ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਜਿਹੜਾ ਆ ਉਹ ਦੋਨੇ ਮਿਲ ਕੇ ਇਸ ਕੰਮ ਨੂੰ ਜਿਹੜਾ ਹੈਗਾ ਆ ਐਜ਼ ਪਰ ਲਾਅ ਇਹਨੂੰ ਪੂਰਾ।
ਤੇ ਖਬਰ ਤਰਨਤਾਰਨ ਤੋਂ। ਤਰਨਤਾਰਨ ਦੇ ਪਿੰਡ ਝੰਡੇਰ ਮਹਾਂਪੁਰਖਾਂ ਦੇ ਵਿੱਚ ਐਕਸਪ੍ਰੈਸ ਵੇ ਲਈ ਜ਼ਮੀਨ ਐਕਵਾਇਰ ਕਰਨ ਦੇ ਦੌਰਾਨ ਹਾਈ ਵੋਲਟੇਜ ਡਰਾਮਾ ਹੋਇਆ, ਜਿੱਥੇ ਕਿਸਾਨਾਂ ਨੇ ਜਦੋਂ ਟੀਮ ਦਾ ਵਿਰੋਧ ਕੀਤਾ ਤਾਂ ਫਿਰ ਪੁਲਿਸ ਨੂੰ ਇੱਥੇ ਵੀ ਮੋਰਚਾ ਸੰਭਾਲਣਾ ਪਿਆ।
ਖੇਤਾਂ 'ਚ ਨਜ਼ਰ ਆ ਰਹੇ ਕਿਸਾਨ, ਵੱਡੀ ਗਿਣਤੀ ਦੇ ਵਿੱਚ ਤੈਨਾਤ ਪੁਲਿਸ ਤੇ ਕਿਸਾਨਾਂ ਤੇ ਪੁਲਿਸ ਦੇ ਵਿਚਾਲੇ ਹੁੰਦੀ ਗਰਮਾ ਗਰਮੀ। ਇਹ ਸਭ ਉਸ ਵੇਲੇ ਹੋਇਆ ਜਦੋਂ ਪ੍ਰਸ਼ਾਸਨ ਦੀ ਟੀਮ ਐਕਸਪ੍ਰੈਸ ਵੇ ਦੇ ਲਈ ਜ਼ਮੀਨ ਐਕਵਾਇਰ ਕਰਨ ਪਹੁੰਚੀ ਤੇ ਕਿਸਾਨਾਂ ਨੇ ਧੱਕੇਸ਼ਾਹੀ ਦੇ ਇਲਜ਼ਾਮ ਲਗਾ ਕੇ ਟੀਮ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ।
ਇੱਥੇ ਜਿਹੜਾ ਵਾ ਸੋਲਾਂ ਘਰਾਂ ਦੀ ਜ਼ਮੀਨ ਲਗਭਗ ਬਹੱਤਰ ਤਿਹੱਤਰ ਕਿੱਲੇ ਜ਼ਮੀਨ ਜਿਹੜੀ ਹੈ ਝੰਡੇਰ ਮਹਾਂਪੁਰਖਾਂ ਦੀ ਆਉਂਦੀ ਆ। ਕਿਸੇ ਵੀ ਸਾਡੇ ਕਿਸਾਨ ਆਗੂ ਨੇ ਜਿਹੜਾ ਵਾ ਅਜੇ ਸਰਕਾਰ ਤੋਂ ਇੱਕ ਵੀ ਰੁਪਈਆ ਨਹੀਂ ਚੱਕਿਆ। ਜਿਹੜਾ ਰੇਟ ਹੈ ਬਹੁਤ ਘੱਟ ਦੇ ਰਹੇ ਆ, ਸਾਢੇ ਅਠੱਤੀ ਲੱਖ ਰੁਪਈਏ ਨਾਲ ਜਿਹੜਾ ਰੇਟ ਦੇ ਰਹੇ ਆ। ਬਾਹਰ ਜਿਹੜਾ ਜ਼ਮੀਨ ਦਾ ਰੇਟ ਹੈ ਉਹ ਚਾਲੀ ਤੋਂ ਪੰਤਾਲੀ ਲੱਖ ਹੋ ਗਿਆ। ਅੱਜ ਜਿਹੜਾ ਵਾ ਸਾਡਾ ਜਿਹੜਾ ਵਾ ਇੱਥੇ ਕੋਈ ਜਾੜਾ ਭੱਤਾ ਨਹੀਂ।
ਤਸਵੀਰਾਂ ਤਰਨਤਾਰਨ ਦੇ ਪਿੰਡ ਝੰਡੇਰ ਮਹਾਂਪੁਰਖਾਂ ਦੀਆਂ ਨੇ, ਜਿੱਥੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਜ਼ਮੀਨ ਐਕਵਾਇਰ ਕਰਨ ਪਹੁੰਚੀ ਪੁਲਿਸ ਤੇ ਪ੍ਰਸ਼ਾਸਨ ਦੀ ਟੀਮ ਅੱਗੇ ਕਿਸਾਨ ਡਟ ਗਏ ਤੇ ਕਾਰਵਾਈ ਦਾ ਤਿੱਖਾ ਵਿਰੋਧ ਕੀਤਾ ਤੇ ਜ਼ਮੀਨ ਦਾ ਸਹੀ ਮੁਆਵਜ਼ਾ ਨਾ ਦੇਣ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਗਏ।
ਤੋਂ ਪੈਸੇ ਮਿਲੇ ਆ, ਉਹ ਇੱਕ ਕਿੱਲੇ ਦਾ ਕਿਤੇ ਪੈਂਤੀ ਲੱਖ, ਕਿਤੇ ਅਠੱਤੀ ਲੱਖ, ਕਿਤੇ ਛਿਆਹਠ ਲੱਖ ਵਾ। ਅਸੀਂ ਆਂਦੇ ਇੱਕ ਰੇਟ ਹੋਣਾ ਚਾਹੀਦਾ ਵਾ, ਸਾਰਿਆਂ ਨੂੰ ਇੱਕ ਰੇਟ ਨਾਲ ਮਿਲਣੇ ਚਾਹੀਦੇ ਆ, ਬਰਾਬਰ ਮਿਲਣੇ ਚਾਹੀਦੇ ਆ। ਸਾਡੇ ਤਰਨ ਤਾਰਨ ਜਿਹੜੇ ਜਾਂ ਸਾਢੇ ਉੱਨੀ ਕਿਲੋਮੀਟਰ ਦਾ ਪੈਂਡਾ ਵਾ ਜਿਹੜਾ ਜ਼ਮੀਨ ਐਕਵਾਇਰ ਕਰਨ ਡਏ ਆ। ਅੱਜ ਝੰਡੇਰੀ ਮਹਾਂਪੁਰਖੀ ਸੋਲਾਂ ਘਰ ਆਉਣ ਡਏ ਆ, ਬਹੱਤਰ ਕਿੱਲੇ ਜ਼ਮੀਨ ਆਉਣ ਡਈ ਆ।
ਉੱਥੇ ਹੀ ਹਾਲਾਤ ਤਣਾਅਪੂਰਨ ਦੇਖ ਕੇ ਪੁਲਿਸ ਨੇ ਰੋਸ ਪ੍ਰਦਰਸ਼ਨ ਕਰਨ ਵਾਲੇ ਕਿਸਾਨਾਂ ਨੂੰ ਹਿਰਾਸਤ 'ਚ ਲੈ ਲਿਆ। ਦੱਸ ਦਈਏ ਕਿ ਪੁਲਿਸ ਨੇ ਪ੍ਰਸ਼ਾਸਨ ਦੀ ਟੀਮ ਝੰਡੇਰ ਮਹਾਂਪੁਰਖਾਂ ਦੇ ਵਿੱਚ ਬਹੱਤਰ ਕਿੱਲੇ ਤੇ ਖਡੂਰ ਸਾਹਿਬ ਇਲਾਕੇ ਦੇ ਵਿੱਚ ਉੱਨੀ ਕਿਲੋਮੀਟਰ ਜ਼ਮੀਨ ਦਾ ਕਬਜ਼ਾ ਲੈਣ ਪਹੁੰਚੀ ਸੀ, ਜਿੱਥੇ ਕਿਸਾਨਾਂ ਦੇ ਪ੍ਰਦਰਸ਼ਨ ਤੋਂ ਬਾਅਦ ਇਲਾਕੇ ਦੇ ਵਿੱਚ ਭਾਰੀ ਪੁਲਿਸ ਬਲ ਤਾਇਨਾਤ ਕੀਤਾ ਗਿਆ। ਤਰਨਤਾਰਨ ਤੋਂ ਸਿਧਾਰਥ ਅਰੋੜਾ ਦੀ ਰਿਪੋਰਟ, news eighteen Punjab.
ਤੇ ਗੱਲ ਕਰਦੇ ਹਾਂ ਦੁੱਧ ਦੇ ਵਧੇ ਰੇਟਾਂ ਦੀ। ਪੰਜਾਬ ਦੇ ਵਿੱਚ ਵੇਰਕਾ ਦੁੱਧ ਹੁਣ ਦੋ ਰੁਪਏ ਮਹਿੰਗਾ ਹੋ ਗਿਆ, ਯਾਨੀ ਕੱਲ ਤੋਂ ਦੋ ਰੁਪਏ ਪ੍ਰਤੀ ਲੀਟਰ ਇਹ ਦੁੱਧ ਮਹਿੰਗਾ ਮਿਲੇਗਾ। ਫੁੱਲ ਕਰੀਮ ਮਿਲਕ ਹੁਣ ਉਣੱਤਰ ਰੁਪਏ ਪ੍ਰਤੀ ਲੀਟਰ ਮਿਲੇਗਾ। ਗਾਂ ਦਾ ਦੁੱਧ ਵੀ ਦੋ ਰੁਪਏ ਪ੍ਰਤੀ ਲੀਟਰ ਮਹਿੰਗਾ ਹੋਇਆ। ਅੱਧੇ ਲੀਟਰ ਦੇ ਪੈਕੇਟ ਦੇ ਨਵੇਂ ਰੇਟ ਜਾਰੀ ਹੋਏ ਨੇ। ਵੇਰਕਾ ਸਟੈਂਡਰਡ ਜਿਹੜਾ ਪਹਿਲਾਂ ਇਕੱਤੀ ਰੁਪਏ ਦਾ ਸੀ, ਹੁਣ ਉਹ ਬੱਤੀ ਰੁਪਏ ਦਾ ਹੋ ਗਿਆ। ਡਬਲ ਟੋਨਡ ਪੀਲਾ ਪੈਕੇਟ ਇਕੱਤੀ ਰੁਪਏ ਦਾ, ਫੁੱਲ ਕਰੀਮ ਚੌਂਤੀ ਰੁਪਏ ਦਾ। ਇਹ ਮੌਜੂਦਾ ਰੇਟ ਨੇ ਔਰ ਇਹਨਾਂ ਦੇ ਵਿੱਚ ਇੱਕ ਇੱਕ ਰੁਪਏ ਦਾ ਵਾਧਾ ਹੋ ਜਾਏਗਾ।